ਮਾਣਯੋਗ Gurmeet Singh Chauhan I P S S S P Tarn Taran ਦੇ ਵੱਲੋਂ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਅਤੇ ਨਸ਼ੇ ਨੂੰ ਜੜੋਂ ਖਤਮ ਕਰਨ ਦੇ ਲਈ ਲਗਾਤਾਰ ਠੋਸ ਉਪਰਾਲੇ ਕੀਤੇ ਜਾ ਰਹੇ ਨੇ। ਇਸ ਸੰਬੰਧੀ Vishaljit Singh P P S S P investigation Tarn Taran ਦੇ ਵੱਲੋਂ ਨਸ਼ਾ ਤਸਕਰਾਂ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਅਤੇ ਸਰਹੱਦ ਪਾਰੋਂ ਤਸਕਰੀ ਦੇ ਨੈਟਵਰਕ ਨੂੰ ਨਸ਼ਟ ਕਰਨ ਦੇ ਲਈ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ, ਜਿਸ ਦੇ ਤਹਿਤ ਵੱਡੀ ਕਾਰਵਾਈ ਕੀਤੀ ਗਈ ਆ ਅਤੇ ਅ, ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਕਿ ਅਵਤਾਰ ਸਿੰਘ ਉਰਫ ਸਾਹਿਲ ਪੁੱਤਰ ਸੁਖਦੇਵ ਸਿੰਘ ਵਾਸੀ ਗਲੀ ਮਾਲਿਆਂ ਵਾਲੀ ਨੂਰ ਦੀ ਅੱਡਾ ਤਰਨਤਾਰਨ ਅਤੇ ਉਹਨਾਂ ਦੇ ਹੋਰ ਸਾਥੀਆਂ ਦੇ ਵੱਲੋਂ ਰਲ ਕੇ ਇੱਕ ਗਿਰੋਹ ਬਣਾਇਆ ਗਿਆ, ਜੋ ਕਿ ਨਾਜਾਇਜ਼ ਮਾਰੂ ਹਥਿਆਰਾਂ ਦੀ ਨੋਕ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਇਹ ਹੈਰੋਇਨ ਵੇਚਣ ਦਾ ਵੱਡੇ ਪੱਧਰ ਤੇ ਧੰਦਾ ਕਰਦੇ ਨੇ, ਜੋ ਅੱਜ ਵੀ ਇਹ ਸਾਰੇ ਜਣੇ ਰਲ ਕੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਹਥਿਆਰਾਂ ਸਮੇਤ ਆਕਾਸ਼ਦੀਪ ਸਿੰਘ ਉਰਫ ਮੋਟਾ ਦੇ ਉਸਾਰੀ ਅਧੀਨ ਘਰ ਪੈਂਦੀ ਕਲੋਨੀ ਵਿਖੇ ਪਲੈਨਿੰਗ ਬਣਾ ਰਹੇ ਨੇ। ਜੇਕਰ ਇਹਨਾਂ ਤੇ ਕੋਈ ਰੇਡ ਕੀਤੀ ਜਾਵੇ ਤਾਂ ਇਹ ਨਾਜਾਇਜ਼ ਮਾਰੂ ਹਥਿਆਰ ਅਤੇ ਹੈਰੋਇਨ ਆਦਿ ਸਮੇਤ ਕਾਬੂ ਆ ਸਕਦੇ ਨੇ। ਸੋ ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ।
ਹੁਕਮਾਂ ਅਨੁਸਾਰ ਜਿਹੜੀ ਸੀ ਆਈ ਏ ਸਾਡੀ ਪਾਰਟੀ ਆ, ਡੀ ਐਸ ਪੀ ਡੀ ਸਾਹਿਬ ਦੇ ਨੇਤਰਤਵ ਵਿੱਚ ਇੰਸਪੈਕਟਰ ਸੀ ਆਈ ਏ ਨੇ ਇੱਕ ਇਨਫੋਰਮੇਸ਼ਨ ਇਹਨਾਂ ਨੂੰ ਮਿਲੀ ਵੀ ਇੱਥੇ ਪਿੱਦੀ ਪਿੰਡ ਦੇ ਵਿੱਚ ਕੁਝ ਬੰਦੇ ਜਿਹੜੇ ਆ ਉਹ ਲੁੱਟਾਂ ਖੋਹਾਂ ਦੀ ਜਿਹੜੀ ਵਾਰਦਾਤ ਨੂੰ ਅੰਜਾਮ ਦੇਣ ਲਈ ਬੈਠੇ ਨੇ। ਜਦੋਂ ਇਹਨਾਂ ਨੂੰ ਉ- ਇਹਨਾਂ ਵੱਲੋਂ ਉੱਥੇ ਰੇਡ ਕੀਤਾ ਗਿਆ ਤਾਂ ਉੱਥੇ ਮੌਕੇ ਦੇ ਉੱਤੇ ਜਿਹੜੇ ਆ ਬੰਦੇ ਉ- ਇਹਨਾਂ ਨੂੰ ਕਾਬੂ ਕੀਤਾ ਗਿਆ। ਕੁਛ ਜਿਹੜੇ ਆ ਕਾਬੂ ਕਰਨ ਵੇਲੇ ਉੱਤੇ ਛੱਤਾਂ ਦੇ ਉੱਤੋਂ ਛਾਲਾਂ ਮਾਰ ਕੇ ਜਿਹੜੀ ਆ ਉਹਨਾਂ ਦੀ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਪਿੱਛੇ ਪੁਲਿਸ ਪਾਰਟੀ ਵੱਲੋਂ ਜਿਹੜਾ ਵਾ ਬੜੀ ਮੁਸਤੈਦੀ ਨਾਲ ਉਹਨਾਂ ਦਾ ਪਿੱਛਾ ਕਰਦੇ ਹੋਏ ਇਹਨਾਂ ਸਾਰਿਆਂ ਨੂੰ ਜਿਹੜਾ ਕਾਬੂ ਕੀਤਾ ਗਿਆ। ਇਹ ਕਾਬੂ ਕਰਨ ਵਾਲੇ ਜਿਹੜੇ ਅ, ਵਿਅਕਤੀ ਨੇ, ਇਹਨਾਂ ਵਿੱਚ ਇੱਕ ਅਵਤਾਰ ਸਿੰਘ, ਆਕਾਸ਼ਦੀਪ, ਸ਼ਮਸ਼ੇਰ, ਅੰਮ੍ਰਿਤਪਾਲ, ਰੁਪਿੰਦਰ ਤੇ ਇੱਕ ਆਕਾਸ਼ਦੀਪ ਸਿੰਘ ਇਲੀਅਸ ਕਾਸ਼ੂ ਆ। ਇਹਨਾਂ ਛੇ- ਅ, ਛੇਆਂ ਦੀ ਜਦੋਂ ਅ, ਅ, ਗ੍ਰਿਫਤਾਰੀ ਹੋਈ, ਉਸ ਦੇ ਦੌਰਾਨ ਇਹਨਾਂ ਕੋਲੋਂ ਇੱਕ ਅ, ਦੋ ਜਿਹੜੇ ਆ ਵੈਪਨ ਜਿਹੜੇ ਬਰਾਮਦ ਹੋਏ ਨੇ। ਵੈ- ਅ, ਵੈਪਨ ਦੇ ਨਾਲ ਜਿਹੜੇ ਜਿੰਦਾ ਕਾਰਤੂਸ ਆ ਉਹ ਇਹਨਾਂ ਕੋਲ ਬਰਾਮਦ ਹੋਏ ਨੇ। ਤੇਜ਼ਧਾਰ ਹਥਿਆਰ ਜਿਹੜੇ ਦਾਤਰ ਤੇ ਕਿਰਚਾਂ ਉਹ ਇਹਨਾਂ ਕੋਲ ਬਰਾਮਦ ਹੋਈਆਂ ਨੇ। ਜਦੋਂ ਇਹਨਾਂ ਦੀ ਜਿਹੜੀ ਅਗਲੀ ਪੁੱਛਗਿੱਛ ਸ਼ੁਰੂ ਕੀਤੀ ਤਾਂ ਇਸ ਦੇ ਵਿੱਚ ਸਾਹਮਣੇ ਆਇਆ ਵੀ ਜਿਹੜਾ ਅਵਤਾਰ ਸਿੰਘ ਇਲੀਅਸ ਸਾਹਿਲ ਹੈ, ਜਿਹੜਾ ਕੁਛ ਦਿਨ ਪਹਿਲਾਂ ਅ, ਇੱਥੇ ਟੋਟੀਆਂ ਬੈਂਕ ਦੇ ਵਿੱਚ ਜਿਹੜੀ ਡਕੈਤੀ ਕਰਨ ਦੀ ਇੱਕ ਕੋਸ਼ਿਸ਼ ਇਹਨਾਂ ਵੱਲੋਂ ਕੀਤੀ ਗਈ ਸੀਗੀ, ਉਸ ਦੇ ਵਿੱਚ ਇਹਨਾਂ ਜਿਹੜਾ ਸਾਹਿਲ ਆ ਉਹ ਇਸ ਦਾ ਇੱਕ ਮੁੱਖ ਮੁਲਜ਼ਮ ਆ। ਇਹਦੀ ਇਹਨੇ ਪੁੱਛਗਿੱਛ ਦੌਰਾਨ ਦੱਸਿਆ ਵੀ ਇਹ ਜਿਹੜੀ ਟੋਟੀਆਂ ਜਿਹੜੀ ਵਾਰਦਾਤ ਆ, ਜਿਸ ਦੇ ਵਿੱਚ ਸਾਡੇ ਅ, ਜਿਹੜੇ ਮੁਲਾਜ਼ਮ ਅ, ਥਾਣੇਦਾਰ ਸੀਗੇ, ਉਹਨਾਂ ਨੂੰ ਜਿਹੜੇ ਉਸ ਵਾਰਦਾਤ ਦੇ ਵਿੱਚ ਅ, ਉਸ ਇਹਨਾਂ ਦਾ ਸਾਹਮਣਾ ਕਰਦੇ ਹੋਏ ਜਿਹੜਾ ਉਹ ਇੰਜਰਡ ਹੋਏ ਸਨ, ਉਸ ਵਾਰਦਾਤ ਨੂੰ ਇਹਨਾਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਜਿਹੜਾ ਉਸ ਨੂੰ ਅੰਜਾਮ ਦਿੱਤਾ ਸੀਗਾ। ਜਦੋਂ ਇਸ ਦੀ ਪੁੱਛਗਿੱਛ ਹੋਈ ਤੇ ਇਸ ਦੇ ਵਿੱਚ ਅਵਤਾਰ ਸਿੰਘ, ਇੱਕ ਮਿੰਟੂ ਅ, ਪੁੱਤਰ ਪਰਮਜੀਤ ਸਿੰਘ, ਅਜੇ ਦੇਵ ਸਿੰਘ ਤੇ ਚਰਨਜੀਤ ਸਿੰਘ ਏਲੀਅਸ ਰਾਜੂ ਜਿਹੜਾ ਉਹਨਾਂ ਦੇ ਨਾਂ ਇਸ ਵਾਰਦਾਤ ਦੇ ਵਿੱਚ ਫਿਗਰ ਆਊਟ ਹੋਏ ਨੇ। ਇਹਨਾਂ ਨੂੰ ਜਿਹੜਾ ਇਸ ਮੁਕੱਦਮੇ ਵਿੱਚ ਨੋਮੀਨੇਟ ਕੀਤਾ ਗਿਆ। ਜਿਹੜਾ ਉਸ ਵਾਰਦਾਤ ਵਿੱਚ ਜਿਹੜੀ ਟੋਟੀਆਂ ਵਾਲੀ ਵਾਰਦਾਤ ਸੀਗੀ, ਉਸ ਦੇ ਵਿੱਚ ਜਿਹੜਾ ਵਹੀਕਲ ਇੱਕ ਮੋਟਰਸਾਈਕਲ ਵਰਤਿਆ ਗਿਆ ਬਿਨਾਂ ਨੰਬਰੀ, ਉਹ ਬਰਾਮਦ ਕਰ ਲਿਆ ਗਿਆ। ਜਿਹੜਾ ਵੈਪਨ ਜਿਹੜਾ ਬਰਾਮਦ ਹੋਇਆ ਉਸ ਮੌਕੇ ਦੇ ਦੌਰਾਨ ਜਿਹੜੀ ਗੋਲੀ ਚੱਲੀ ਗਈ, ਉਹ ਇੱਕ ਤੀਹ ਬੋਰ ਦਾ ਵੈਪਨ ਪਲੱਸ ਜਿੰਦਾ ਕਾਰਤੂਸ ਜਿਹੜੇ ਆ ਉਹਦੇ ਵਿੱਚ ਬਰਾਮਦ ਹੋਏ ਨੇ। ਇਹ ਸਾਰੀ ਵਾਰਦਾਤ ਦੇ ਵਿੱਚ ਜਿਹੜਾ ਇਹਨਾਂ ਨੂੰ ਨੋਮੀਨੇਟ ਕਰ ਲਿਆ ਗਿਆ ਤੇ ਇਸ ਤੋਂ ਬਾਅਦ ਜਿਹੜੇ ਇਹਨਾਂ ਦੇ ਹੋਰ ਸਹਿ ਦੋਸ਼ੀ ਆ ਉਹਨਾਂ ਦੇ ਵੱਲ ਤਫਤੀਸ਼ ਜਿਹੜੀ ਆ ਕੀਤੀ ਜਾ ਰਹੀ ਹੈ।
ਸਰ, ਕ੍ਰਾਸ ਫਾਇਰਿੰਗ ਦਾ ਵੀ ਸਿਸਟਮ ਸੀ? ਜਦੋਂ ਉਹਨਾਂ ਨੇ ਗੋਲੀ ਚਲਾਈ ਤਾਂ ਪੁਲਿਸ ਨੂੰ ਵੀ ਮਜਬੂਰਨ ਗੋਲੀ ਚਲਾਉਣੀ ਪਈ।
ਅ, ਇਸ ਦੇ ਵਿੱਚ ਜਦੋਂ ਇਹਨਾਂ ਨੂੰ ਜਦੋਂ ਇਨੀਸ਼ੀਅਲ ਕੱਲ੍ਹ ਦੀ ਇਨਫੋਰਮੇਸ਼ਨ ਦੇ ਵਿੱਚ ਜਦੋਂ ਇਹਨਾਂ ਨੂੰ ਕਾਬੂ ਕਰਨ ਗਏ ਇੱਥੇ ਮੁਕੱਦਮਾ ਦਰਜ ਕਰਨ ਤੋਂ ਬਾਅਦ, ਤੇ ਇਹ ਜਿਹੜੀ ਜਦੋਂ ਇਹਨਾਂ ਨੂੰ ਅ, ਜਿਹੜਾ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹੜੇ ਭੱਜ ਰਹੇ ਸੀ ਨੌਜਵਾਨ, ਉਹਨਾਂ ਵੱਲੋਂ ਜਿਹੜੀ ਆ ਫਾਇਰਿੰਗ ਵੀ ਕੀਤੀ ਗਈ, ਜਿਸ ਦੇ ਵਿੱਚ ਕ੍ਰਾਸ ਫਾਇਰ ਵੀ ਹੋਇਆ, ਪਰ ਕਿਸੇ ਦੇ ਜਿਹੜੀ ਆ ਇਹ, ਅ, ਅ, ਜਿਹੜੀ ਆ ਇਹ ਫਾਇਰ ਆਮ ਜਿਹੜੀ ਆ ਲੱਗੀ ਨਹੀਂ। ਪਰ ਇਹਨਾਂ ਨੂੰ ਜਦੋਂ ਸਾਡੀ ਪੁਲਿਸ ਪਾਰਟੀ ਨੇ ਬੜੀ ਮੁਸਤੈਦੀ ਦੇ ਨਾਲ ਉਹਨਾਂ ਨੂੰ ਜਿਹੜਾ ਉੱਥੇ ਮੌਕੇ ਤੇ ਕਾਬੂ ਕੀਤ- ਕਰ ਲਿਆ ਗਿਆ।
ਸਰ, ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਹੈਗੇ ਕੋਈ?
ਇਹ ਇਹਨਾਂ ਦੀ ਇਨੀਸ਼ੀਅਲ ਤਫਤੀਸ਼ ਚੱਲ ਰਹੀ ਹੈ ਜੀ, ਤੇ ਤਫਤੀਸ਼ ਤੋਂ ਬਾਅਦ ਜਿਹੜਾ ਵਾ ਇਹਨਾਂ ਦੇ ਉੱਤੇ ਜਿਹੜੀ ਆ ਉਹਨਾਂ ਦੇ ਮੁਕੱਦਮਿਆਂ ਵਿੱਚ, ਜਿਨ੍ਹਾਂ ਜਿਨ੍ਹਾਂ ਮੁਕੱਦਮਿਆਂ ਵਿੱਚ ਜਿਹੜਾ ਵਾ ਇਹਨਾਂ ਦੀ ਅ, ਸ਼ਮੂਲੀਅਤ ਹੋਏਗੀ, ਉਹਨਾਂ ਵਿੱਚ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਏਗੀ।